Punjab ਚੋਂ 50,000 ਕਿਸਾਨ ਮਜ਼ਦੂਰ ਜਾਣਗੇ। ਅੱਜ ਉਹਦੀ ਦੁਬਾਰੇ ਗਿਣਤੀ ਕਰੀ ਹੈ। ਬਾਕੀ ਜਿਵੇਂ ਉਹ 'ਤੇ ਖਰਚਾ ਆਉਣਾ ਫੰਡ ਦੀ, ਉਹਦੇ ਵਾਸਤੇ ਤਿਆਰੀ ਕਰੀ ਹੈ। ਤਿਆਰੀ ਸਾਡੀ ਪੂਰੀ ਹੈ। ਅਸੀਂ ਐਤਕੀ ਟਰੈਕਟਰ ਟਰਾਲੀਆਂ ਨਹੀਂ ਲਿਜਾਣੇ, ਅਸੀਂ ਬੱਸਾਂ ਰਾਹੀਂ, ਆਪਦੀਆਂ ਕਾਰਾਂ ਰਾਹੀਂ, ਰੇਲਾਂ ਰਾਹੀਂ ਜਾਵਾਂਗੇ। ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ, ਹਰਿਆਣਾ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ, ਸੈਂਟਰ ਨਾਲ ਕੋਈ ਗੱਲ ਨਹੀਂ ਹੋਈ। ਪਰ ਸੈਂਟਰ ਨੇ ਜਿਹੜੀ ਮਨਜ਼ੂਰੀ ਦੇਣੀ ਹੈ, ਉਹ ਅਫਸਰਾਂ ਨਾਲ ਉੱਥੇ ਗੱਲ ਚੱਲ ਰਹੀ ਹੈ। ਸਾਡੇ ਲੀਡਰ ਉੱਥੋਂ ਸੁਨੇਹਾ ਦੇ ਰਹੇ ਵੀ ਮਨਜ਼ੂਰੀ ਮਿਲ ਜੂਗੀ, 100% ਤੱਕ ਹੀ ਕਹਿੰਦੇ ਨੇ ਮਿਲ ਜੂਗੀ। ਭਾਵੇਂ ਮਨਜ਼ੂਰੀ ਮਿਲੇ ਨਾ ਮਿਲੇ, ਦਿੱਲੀ ਅਸੀਂ ਜਾਵਾਂਗੇ ਹੀ ਜਾਵਾਂਗੇ। ਕੋਈ ਗੱਲ ਨਹੀਂ, ਇਲੈਕਸ਼ਨ ਹੈ, ਇਲੈਕਸ਼ਨ ਲੜਨਾ ਹੈ, ਸੰਘਰਸ਼ ਵਾਲਿਆਂ ਨੇ ਸੰਘਰਸ਼ ਕਰਨਾ, ਉਹ ਤਾਂ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਕੋਈ ਇਲੈਕਸ਼ਨ ਨਹੀਂ ਲੜਨੀ, ਅਸੀਂ ਤਾਂ ਸੰਘਰਸ਼ ਕਰਨਾ, ਉਹ ਤਾਂ ਕਰੀ ਜਾਵਾਂਗੇ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਪੂਰੇ ਪੰਜਾਬ ਅਤੇ ਦੇਸ਼ ਦੇ ਕਿਸਾਨਾਂ ਦੇ ਵੱਲੋਂ 14 ਮਾਰਚ ਨੂੰ ਦਿੱਲੀ ਦੇ ਅੰਦਰ ਮਹਾਪੰਚਾਇਤ ਕਰਨ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਦੇਸ਼ ਦੇ ਵੱਖੋ ਵੱਖਰੇ ਕੋਨਿਆਂ ਤੋਂ ਜਿਹੜੇ ਕਿਸਾਨ ਪਹੁੰਚਣਗੇ, ਉਹਨਾਂ ਦੇ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਕਿਸਾਨ ਆਗੂ Ruldu Singh Mansa ਦੀ, ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਸਾਡੇ ਜਿਹੜੇ ਕਿਸਾਨਾਂ ਦੀ ਫੁੱਲ ਤਿਆਰੀ ਹੈ, ਪਰ ਜੇਕਰ ਸਰਕਾਰ ਸਾਨੂੰ ਰੋਕੇਗੀ, ਅਸੀਂ ਉੱਥੇ ਬੈਠ ਕੇ ਹੀ ਸਰਕਾਰ ਦੇ ਖਿਲਾਫ ਜਿਹੜਾ ਉਹ ਧਰਨਾ ਪ੍ਰਦਰਸ਼ਨ ਜਿਹੜਾ ਕਰਾਂਗੇ।
ਪਲੈਨਿੰਗ ਸਾਡੀ ਪਹਿਲਾਂ ਅਸੀਂ ਤਿਆਰੀ ਕਰ ਲਈ ਸੀ, ਪੰਜਾਬ 'ਚੋਂ 50,000 ਕਿਸਾਨ ਮਜ਼ਦੂਰ ਜਾਣਗੇ। ਅੱਜ ਉਹਦੀ ਦੁਬਾਰੇ ਗਿਣਤੀ ਕਰੀ ਹੈ। ਬਾਕੀ ਜਿਵੇਂ ਉਹ 'ਤੇ ਖਰਚਾ ਆਉਣਾ ਫੰਡ ਦੀ, ਉਹਦੇ ਵਾਸਤੇ ਤਿਆਰੀ ਕਰੀ ਹੈ। ਤਿਆਰੀ ਸਾਡੀ ਪੂਰੀ ਹੈ। ਪਰ ਤੁਹਾਡੇ ਰਾਹੀਂ ਮੈਂ ਇੱਕੋ ਹੀ ਕਹਿਣਾ, ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ 14 ਤਰੀਕ ਨੂੰ 4 ਵਜੇ ਤੱਕ ਦਾ। ਜੇ ਅਸੀਂ ਐਤਕੀ ਟਰੈਕਟਰ ਟਰਾਲੀਆਂ ਨਹੀਂ ਲਿਜਾਣੇ, ਅਸੀਂ ਬੱਸਾਂ ਰਾਹੀਂ, ਆਪਦੀਆਂ ਕਾਰਾਂ ਰਾਹੀਂ, ਰੇਲਾਂ ਰਾਹੀਂ ਜਾਵਾਂਗੇ। ਜੇ ਸਰਕਾਰ ਜਿੱਥੇ ਵੀ ਰੋਕੂਗੀ, ਉੱਥੇ ਸੜਕ 'ਤੇ ਬਹਿ ਜਾਂਗੇ। ਜੇ ਰੇਲਾਂ ਰੋਕੂਗੀ, ਰੇਲਾਂ ਦੇ ਗੱਡੀ ਲਾਈਨਾਂ 'ਤੇ ਬਹਿ ਜਾਂਗੇ। ਇਹ ਪ੍ਰੋਗਰਾਮ ਹੈ ਸਾਡਾ। 14 ਨੂੰ ਸਾਡਾ ਵੱਡੀ ਪੱਧਰ 'ਤੇ ਅਸੀਂ ਇਕੱਠ ਕਰ ਰਹੇ ਹਾਂ, ਭਾਰਤ ਪੱਧਰ ਦਾ ਇਕੱਠ ਕਰ ਰਹੇ ਹਾਂ।
ਇਹ ਦਿੱਲੀ ਜਾਣ ਦੀ ਤਿਆਰੀ ਹੈ, ਪੰਜਾਬ ਸਰਕਾਰ ਦੇ ਨਾਲ ਵੀ ਕੋਈ ਗੱਲਬਾਤ ਹੋਈ ਆ? ਬਜਟ ਤੋਂ ਕਾਫੀ ਉਮੀਦਾਂ ਸੀ।
ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ, ਹਰਿਆਣਾ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ, ਸੈਂਟਰ ਨਾਲ ਕੋਈ ਗੱਲ ਨਹੀਂ ਹੋਈ। ਪਰ ਸੈਂਟਰ ਨੇ ਜਿਹੜੀ ਮਨਜ਼ੂਰੀ ਦੇਣੀ ਹੈ, ਉਹ ਅਫਸਰਾਂ ਨਾਲ ਉੱਥੇ ਗੱਲ ਚੱਲ ਰਹੀ ਹੈ। ਸਾਡੇ ਲੀਡਰ ਉੱਥੋਂ ਸੁਨੇਹਾ ਦੇ ਰਹੇ ਵੀ ਮਨਜ਼ੂਰੀ ਮਿਲ ਜੂਗੀ, 100% ਤੱਕ ਹੀ ਕਹਿੰਦੇ ਨੇ ਮਿਲ ਜੂਗੀ। ਭਾਵੇਂ ਮਨਜ਼ੂਰੀ ਮਿਲੇ ਨਾ ਮਿਲੇ, ਦਿੱਲੀ ਅਸੀਂ ਜਾਵਾਂਗੇ ਹੀ ਜਾਵਾਂਗੇ।
ਹੁਣ ਕਿਹੜੇ ਕਿਹੜੇ ਮੁੱਦੇ ਆ ਜਾਂ ਕਿਸ ਤਰੀਕੇ ਦੇ ਨਾਲ ਕੋਈ ਗੱਲਬਾਤ ਹੋਈ ਕੇਂਦਰ ਸਰਕਾਰ?
ਮੁੱਦੇ ਤਾਂ ਅਸੀਂ ਪਹਿਲਾਂ ਲਿਖਤੀ ਮੰਗਾਂ ਦੇ ਕੇ ਆ, ਜਿਵੇਂ ਸਾਰੀਆਂ ਫਸਲਾਂ ਦਾ ਸਰਕਾਰੀ ਰੇਟ, ਕਿਸਾਨਾਂ 'ਤੇ ਚੜ੍ਹਿਆ ਕਰਜ਼ਾ, ਲਖੀਮਪੁਰ ਖੀਰੀ ਵਾਲਾ, 10,000 ਰੁਪਇਆ ਪੈਨਸ਼ਨ, ਮੰਗਾਂ ਤਾਂ ਕਾਫੀ ਨੇਗੀਆਂ। ਉਹ ਅਸੀਂ ਪਹਿਲਾਂ ਹੀ ਸਰਕਾਰ ਨੂੰ ਲਿਖਤੀ ਦੇ ਕੇ ਆਇਆ। ਉਹ ਸਰਕਾਰ ਉਹਨਾਂ ਨੂੰ ਪ੍ਰਵਾਨ ਕਰੇ, ਸੈਂਟਰ ਸਰਕਾਰ ਮੰਨੇ।
ਜੀ, ਤੇ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਹਜੇ ਸਾਡੀ ਕੋਈ ਗੱਲਬਾਤ ਨਹੀਂ।
ਇਲੈਕਸ਼ਨ ਨੇੜੇ ਆ ਗਏ ਨੇ, ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਕੋਈ ਗੱਲ ਨਹੀਂ, ਇਲੈਕਸ਼ਨ ਹੈ, ਇਲੈਕਸ਼ਨ ਲੜਨਾ ਹੈ, ਸੰਘਰਸ਼ ਵਾਲਿਆਂ ਨੇ ਸੰਘਰਸ਼ ਕਰਨਾ, ਉਹ ਤਾਂ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਕੋਈ ਇਲੈਕਸ਼ਨ ਨਹੀਂ ਲੜਨੀ, ਅਸੀਂ ਤਾਂ ਸੰਘਰਸ਼ ਕਰਨਾ, ਉਹ ਤਾਂ ਕਰੀ ਜਾਵਾਂਗੇ। ਇਲੈਕਸ਼ਨ ਇਲੈਕਸ਼ਨ ਲੜੀ ਜਾਣਗੇ।
ਜੇਕਰ ਰੋਕਿਆ ਗਿਆ ਜਾਣ ਤੋਂ?
ਜੋ ਰੋਕੋ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਿੱਥੇ ਰੋਕਣਗੇ ਉੱਥੇ ਹੀ ਧਰਨਾ ਦੇਵਾਂਗੇ। ਸੜਕ 'ਤੇ ਰੋਕ ਲੈਣ, ਗੱਡੀ ਦੀ ਲਾਈਨ 'ਤੇ ਰੋਕ ਲੈਣ, ਉੱਥੇ ਹੀ ਬੈਠਾਂਗੇ। ਬੈਠਾਂਗੇ ਉਨਾ ਚਿਰ 14 ਤਰੀਕ ਨੂੰ 4 ਵਜੇ ਤੱਕ। ਜਦੋਂ 4 ਵੱਜ ਗਏ, ਕਿੱਥੇ ਹੀ ਬੈਠੇ ਹੋਵੋਗੇ, ਮੁੜ ਪੰਜਾਬ, ਮੁੜ ਆਪਦੇ ਘਰ।
ਮੈਂ ਡਾਕਟਰ ਸਤਨਾਮ ਸਿੰਘ ਅਜਨਾਲਾ, ਪ੍ਰੈਜ਼ੀਡੈਂਟ ਜਮਹੂਰੀ ਕਿਸਾਨ ਸਭਾ as well as agriculture expert of Punjab.
ਅੱਜ ਜਿਹੜੀ ਸਾਡੀ 37 ਕਿਸਾਨ ਜਥੇਬੰਦੀਆਂ ਦਾ ਜਿਹੜਾ ਸੰਯੁਕਤ ਕਿਸਾਨ ਮੋਰਚੇ 'ਚ ਪੰਜਾਬ ਚੈਪਟਰ ਬੋਲਦੇ ਆ, ਉਹਨਾਂ ਦੀ ਅੱਜ ਮੀਟਿੰਗ ਹੋਈ ਆ। ਇਸ ਮੀਟਿੰਗ ਦੇ ਵਿੱਚ ਜਿਹੜਾ ਮੇਜਰ ਫੈਸਲਾ ਲਿਆ ਵਾ, ਸਰਕਾਰ ਸਾਨੂੰ ਰੋਕਦੀ ਨਹੀਂ ਰੋਕਦੀ, ਮਨਜ਼ੂਰੀ ਦਿੰਦੀ ਨਹੀਂ ਦਿੰਦੀ, ਅਸੀਂ ਇਹ ਪ੍ਰੋਗਰਾਮ ਬਣਾ ਲਿਆ। ਸਾਰੀਆਂ ਜਥੇਬੰਦੀਆਂ ਦੀ ਗਿਣਤੀ ਹੋ ਗਈ ਆ। 50,000 ਤੋਂ ਵੱਧ ਜਿਹੜੇ ਕਿਸਾਨ ਤੇ ਮਜ਼ਦੂਰ ਟ੍ਰੇਡ ਯੂਨੀਅਨ ਦੇ ਆਗੂ ਜਿਹੜੇ ਆ, ਉਹ 13 ਤਰੀਕ ਨੂੰ ਚੱਲਣਗੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ। ਬਹੁਤੇ ਟ੍ਰੇਨਾਂ ਵਿੱਚ ਜਾਣਗੇ, ਪਰ ਬੱਸਾਂ ਦੇ ਵਿੱਚ ਵੀ ਬਹੁਤ ਜਾ ਰਹੇ ਆ, ਆਪਣੇ ਵਹੀਕਲ 'ਚ ਜਾ ਰਹੇ ਆ। ਉਹਦੇ 'ਚ ਅਸੀਂ ਫੈਸਲਾ ਕੀਤਾ ਵੀ ਜੇ ਤੇ ਅਸੀਂ ਮੰਗਿਆ ਵਾ ਪਰਮਿਸ਼ਨ, ਸਾਡੀ ਥੱਲਿਓਂ ਕਾਫੀ 90% ਥਰੂ ਹੋਈ ਆ। ਜੇ ਨਾ ਵੀ ਹੋਵੇ, ਜਿੱਥੇ ਸਾਨੂੰ ਸਰਕਾਰ ਰੋਕੇਗੀ ਅਸੀਂ ਉੱਥੇ, ਜੇ ਰੇਲ ਨੂੰ ਰੋਕਦੀ ਆ, ਅਸੀਂ ਰੇਲ ਦੀਆਂ ਪਟੜੀਆਂ ਦੇ ਵਿੱਚ 13 ਤਰੀਕ ਨੂੰ ਸ਼ਾਮ ਨੂੰ ਰੋਕਦੀ ਆ ਤੇ 14 ਦੀ 4 ਵਜੇ ਤੱਕ ਬਵਾਂਗੇ। ਇਸੇ ਤਰ੍ਹਾਂ ਜੇ ਬੱਸਾਂ ਨੂੰ ਰਾਹ 'ਚ ਰੋਕਦੇ ਆ ਤੇ 4 ਵਜੇ ਤੱਕ ਅਗਲੇ 14 ਤਰੀਕ ਨੂੰ ਅਸੀਂ ਉੱਥੇ ਆਪਣਾ ਜਿਹੜਾ ਪ੍ਰੋਟੈਸਟ ਰੱਖਾਂਗੇ। ਦੱਸਣਾ ਮੈਂ ਇਹ ਚਾਹੁੰਦਾ ਅੱਜ ਨਵੀਂ ਗੱਲ ਜਿਹੜੀ ਆ ਵੀ ਜਿਹੜੀ ਸਾਡੀ ਬਹੁਤ ਵੱਡੀ ਦੁਨੀਆ ਦੀ ਮੰਗ ਆ ਵੀ ਹਰੇਕ ਫਸਲ ਤੇ, ਹਰੇਕ ਸਬਜ਼ੀਆਂ ਤੇ, ਹਰੇਕ ਫਲ ਤੇ, ਦੁੱਧ ਤੇ, ਲੱਕੜ ਤੇ, ਸ਼ਹਿਦ ਵਗੈਰਾ ਤੇ, ਸਾਰਿਆਂ ਤੇ MSP ਮਿਲੇ। ਉਹਦਾ ਲਾਭ ਕਿਸਾਨ ਨੂੰ ਬਹੁਤ ਘੱਟ ਉਹ ਤੇ ਹੋਊਗਾ, ਪਰ ਜ਼ਿਆਦਾ ਲਾਭ ਕੰਜ਼ਿਊਮਰ ਨੂੰ ਹੋਏਗਾ, ਸਿਟੀਜ਼ਨ ਨੂੰ ਹੋਊਗਾ। ਕਿਸ ਤਰ੍ਹਾਂ ਹੋਊਗਾ? ਮਿਸਾਲ ਦੇ ਤੌਰ ਤੇ ਆਲੂ ਆ। ਜੇ ਆਲੂ ਕਿਸਾਨ ਕਹਿੰਦਾ ਵੀ ਸਾਡਾ 12 ਰੁਪਈਏ ਭਾਅ ਦੀ MSP ਬੰਨ੍ਹ ਦਿਓ ਤੇ ਖਰੀਦੋ, ਉਹਨੂੰ ਰੱਖੋ ਗੋਦਾਮ ਦੇ ਵਿੱਚ, ਮੁੜ ਕੇ ਲੋਕਾਂ ਨੂੰ 15, 16, 17 ਰੁਪਈਏ ਸਾਰਾ ਸਾਲ ਹੀ ਦਿਓ। ਯੂਨੀਫਾਰਮਿਟੀ, ਕੋਈ ਮਹਿੰਗਾਈ ਨਹੀਂ ਹੋਊਗੀ। 33% ਮਹਿੰਗਾਈ ਸਬਜ਼ੀਆਂ ਦੀ ਉਸੇ ਵੇਲੇ ਰੁਕ ਜਾਏਗੀ। ਇਸੇ ਤਰ੍ਹਾਂ ਪਿਆਜ਼ ਆ। ਮੈਂ ਦੁੱਧ ਦੀ ਗੱਲ ਕਰਦਾ, ਦੁੱਧ ਦੇ ਉੱਤੇ ਜੇਕਰ MSP ਹੋਵੇ, ਉਹਦੇ ਨਾਲ ਦੁੱਧ ਦੀ ਪ੍ਰੋਡਕਸ਼ਨ ਵਧੂਗੀ। ਅਸੀਂ ਕੰਜ਼ਿਊਮਰਾਂ ਤੱਕ ਜਿਸ ਤਰ੍ਹਾਂ ਜੇ ਚੰਗਾ ਦੁੱਧ ਪੈਦਾ ਕਰਾਂਗੇ ਤੇ ਉਹਦੀ ਇਹ ਫੈਟ ਪਰਸੈਂਟੇਜ 2 ਕਰਕੇ ਬਹੁਤ ਗਰੀਬਾਂ ਨੂੰ ਬਹੁਤ ਅੱਧਿਆਂ ਪੈਸਿਆਂ 'ਤੇ ਦੁੱਧ ਦਿੱਤਾ ਜਾ ਸਕਦਾ। ਇਸੇ ਤਰ੍ਹਾਂ ਅਸੀਂ ਕਹਿੰਦੇ ਹਾਂ ਵੀ ਜਿਹੜਾ ਚੌਲ ਆ, 73,000 ਦੀ ਪਿਛਲੇ ਸਾਲ ਕਣਕ ਖਰੀਦ ਕੀਤੀ ਸਾਰੇ ਹਿੰਦੁਸਤਾਨ ਵਿੱਚੋਂ, 1,36,000 ਦੇ ਚੌਲ ਖਰੀਦੇ ਆ। ਇਹ ਸਾਰਾ ਪੈਸਾ ਦੋਵੇਂ ਰੱਖ ਲਓ, 2.25 ਲੱਖ ਕਰੋੜ ਬਣਦਾ। ਇਹ ਖਰੀਦੇ, ਅੱਗੇ ਖਰਚ ਰਹੇ ਆ। ਜੇ ਸਾਰੀਆਂ ਫਸਲਾਂ ਤੇ ਸਾਰਾ ਜੋ ਮੈਂ ਕਿਹਾ ਦੇਣੀ ਪਵੇ, 47,561 ਕਰੋੜ ਰੁਪਈਏ ਹੀ ਸਿਰਫ ਚਾਹੀਦੇ ਆ। ਬੜਾ ਮਾਈਨਰ ਅਮਾਉਂਟ ਆ।
ਇਹਦੇ ਨਾਲ ਸਾਡੇ ਦੇਸ਼ ਵਿੱਚ ਰੁਜ਼ਗਾਰ ਵੀ ਮਿਲੂਗਾ, ਨਵੇਂ ਕਾਰਖਾਨੇ ਚੱਲਣਗੇ। ਅਸੀਂ ਜਿਹੜਾ ਇੱਥੇ ਵੱਡੀ ਗਿਣਤੀ ਜਾ ਰਹੇ ਹਾਂ, ਅਸੀਂ ਲੱਖ ਦਾ ਟੀਚਾ ਪਾਰ ਕਰਨਾ ਹੈ ਐਤਕੀ।
ਸਰ, ਜੇਕਰ ਰੋਕਿਆ ਗਿਆ?
ਹਾਂਜੀ?
ਰੋਕਿਆ ਗਿਆ?
ਨਹੀਂ, ਰੋਕਿਆ ਗਿਆ ਕਹਿਤਾ ਵੀ ਜਿੱਥੇ ਰੋਕਣਗੇ ਅਸੀਂ ਉੱਥੇ ਪ੍ਰੋਟੈਸਟ ਕਰ ਦੇਣਾ।
ਸਰ, ਕੱਲੇ ਪੰਜਾਬ ਦੇ ਜਾ ਰਹੇ ਕਿ ਬਾਕੀ ਹੋਰ?
ਨਾ ਜੀ ਨਾ, ਪੰਜਾਬ, ਹਰਿਆਣਾ, ਹਰਿਆਣੇ ਦੇ ਸਾਡੇ 4 ਦਿਨ ਹੋਏ ਚੱਲੇ, ਸਾਡੀ ਜਥੇਬੰਦੀ ਤੇ ਚੱਲੇ, ਇਹਨਾਂ ਨੇ ਰੋਕੇ ਆ। ਜੇ ਰੋਕਣਗੇ ਉੱਥੇ ਹੀ ਉਹ ਕਰ ਦੇਣਗੇ ਪ੍ਰੋਟੈਸਟ।
ਕਿਸਾਨਾਂ ਕਰਕੇ ਅਕਾਲੀ ਦਲ ਨੇ ਆਪਣਾ ਗਠਬੰਧਨ ਤੋੜਿਆ ਸੀ, ਲੱਗਦਾ ਕਿ ਉਹਨਾਂ ਦੀਆਂ ਚਰਚਾਵਾਂ ਨੇ ਫਿਰ ਤੋਂ ਜਿਹੜਾ ਗਠਬੰਧਨ ਹੋਣ ਜਾ ਰਿਹਾ ਹੈ?
ਨਹੀਂ, ਸਾਡਾ ਗਠਬੰਧਨ ਨਹੀਂ ਟੁੱਟਾ ਹੈ ਬਹੁਤ।
ਅਕਾਲੀ ਭਾਜਪਾ ਦਾ ਦੋਨਾਂ ਦਾ ਗਠਬੰਧਨ ਹੋਣ ਜਾ ਰਿਹਾ, ਤੁਸੀਂ ਵਿਰੋਧ ਕਰੋਗੇ?
ਨਹੀਂ, ਅਸੀਂ ਇਸ ਬੰਨੇ ਨਹੀਂ ਪੈਂਦੇ। ਅਸੀਂ ਤੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਬਜਾਏ ਪ੍ਰੈਜ਼ੈਂਟ ਸਰਕਾਰ ਜਿਹੜੀ ਉਹਨੂੰ ਦੋਸ਼ੀ ਸਮਝਦੇ ਹਾਂ ਕਿ ਉਹਨੇ ਜਾਣ ਬੁੱਝ ਕੇ 13 ਮਹੀਨੇ ਸਾਨੂੰ ਉੱਥੇ ਦਿੱਲੀ ਬਾਹ ਛੱਡਿਆ। ਉਹਦੇ ਨਾਲ ਸਾਡੇ ਆ ਮੇਰੇ ਕੋਲ ਆ 5 ਸਮਝੌਤੇ ਕੀਤੇ, ਉਹ ਸਮਝੌਤਿਆਂ ਦਾ ਵਾਅਦਾ ਖਿਲਾਫੀ ਕੀਤੀ ਸਰਕਾਰ ਨੇ, ਉਹਨੂੰ ਲਾਗੂ ਕਰਾਉਣ ਚਾਹੁੰਦੇ ਹਾਂ। ਇਹ ਬੀਜੇਪੀ ਦੀ ਜ਼ਿੰਮੇਵਾਰੀ ਬਣਦੀ ਆ, ਜੇ ਉਹ ਨਹੀਂ ਕਰਦੀ ਉਹਨਾਂ ਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ। ਇਹ ਅਸਲ ਹੈ।
ਤੁਹਾਨੂੰ ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਤਾਂ ਉੱਥੇ ਹੁਣ ਕਿਸਾਨਾਂ ਦੇ ਵੱਲੋਂ ਦਿੱਲੀ ਜਾਣ ਦਾ ਜਿਹੜਾ ਐਲਾਨ ਕੀਤਾ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ 14 ਤਰੀਕ ਤੋਂ ਬਾਅਦ ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਫਿਰ ਪੂਰੇ ਦੇਸ਼ ਭਰ ਦੇ ਵਿੱਚ ਇਸੇ ਤਰ੍ਹਾਂ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। Bureau report, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।